SARGARAM TV ਨਾਲ ਜੁੜੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਅੱਜ ਆਪ ਜੀ ਦੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਨੀ ਹੈ, ਜਿਹੜੀ ਕਹਾਣੀ ਤੇ ਬਹੁਤ ਛੋਟੀ ਹੈ, ਪਰ ਉਹਦੇ ਵਿੱਚੋਂ ਜਿਹੜੀ ਸਿੱਖਿਆ ਮਿਲਦੀ ਹੈ ਉਹ ਬਹੁਤ ਵੱਡੀ ਹੈ, ਉਹ ਬਹੁਤ ਮਹਾਨ ਹੈ। ਇਸਲਾਮ ਜਗਤ ਦੇ ਅੰਦਰ ਇੱਕ ਅਨੁਭਵੀ ਸ਼ਾਇਰ ਹੋਏ ਨੇ, ਜਿਨ੍ਹਾਂ ਦਾ ਨਾਮ ਹੈ ਸ਼ੇਖ ਸਾਦੀ। ਕਹਿੰਦੇ ਨੇ ਕਿ ਇਹਨਾਂ ਨੇ ਆਪਣੇ ਜੀਵਨ ਵਿੱਚ ਦੋ ਚੀਜ਼ਾਂ ਹਮੇਸ਼ਾ ਆਪਣੇ ਨਾਲ ਰੱਖੀਆਂ, ਇੱਕ ਖੋਤਾ ਅਤੇ ਇੱਕ ਮੁਰਗਾ। ਖੋਤਾ ਉਸ ਵੇਲੇ ਦੀ ਸਵਾਰੀ ਸੀ ਅਤੇ ਮੁਰਗਾ ਅਲਾਰਮ ਦੇ ਕੇ, ਬਾਂਗ ਦੇ ਕੇ ਜਗਾਉਣ ਦਾ ਕੰਮ ਕਰਦਾ ਸੀ। ਮੁਰਗਾ ਅਲਾਰਮ ਸੀ। ਕਹਿੰਦੇ ਨੇ ਇੱਕ ਵਾਰ ਸਾਦੀ ਸਾਹਿਬ ਸਫ਼ਰ ਤੇ ਨਿਕਲੇ ਤੇ ਸਫ਼ਰ ਤੇ ਨਿਕਲਿਆਂ ਨੂੰ ਦੋ ਚਾਰ ਦਿਨ ਹੋ ਗਏ ਤੇ ਸਾਦੀ ਸਾਹਿਬ ਦੇ ਖੀਸੇ ਵਿੱਚੋਂ ਪੈਸੇ ਮੁੱਕ ਗਏ, ਕੇਵਲ ਇੱਕ ਟਕਾ ਬਚਿਆ। ਤੇ ਮਨ ਵਿੱਚ ਸੋਚਦਾ ਹੈ ਸਾਦੀ ਕਿ ਮੈਂ ਇਸ ਟਕੇ ਦਾ ਆਪ ਕੁਝ ਖਾਵਾਂ ਜਾਂ ਮੁਰਗੇ ਨੂੰ ਕੁਝ ਪਾਵਾਂ ਜਾਂ ਆਪਣੇ ਖੋਤੇ ਨੂੰ ਕੁਝ ਖਵਾਵਾਂ। ਇਸ ਗੱਲ ਨੂੰ ਲੈ ਕੇ ਉਹ ਬੜਾ ਚਿੰਤਤ ਪਰੇਸ਼ਾਨ ਸੀ। ਇੰਨੇ ਨੂੰ ਇੱਕ ਛੋਟਾ ਜਿਹਾ ਬੱਚਾ ਹੱਸਦਾ ਖੇਡਦਾ ਸਾਦੀ ਦੇ ਕੋਲ ਆਇਆ ਤੇ ਆਖਣ ਲੱਗਾ, ਬਾਬਾ ਬੜਾ ਉਦਾਸ ਹੈ, ਕੀ ਗੱਲ ਏ? ਤੇ ਸਾਦੀ ਕਹਿਣ ਲੱਗਾ, ਬੱਚਿਆ ਕਿ ਤੂੰ ਮੇਰੀ ਉਦਾਸੀ ਤੋਂ ਕੀ ਲੈਣਾ? ਤੇਰੇ ਹੱਸਣ ਖੇਡਣ ਦੀ ਉਮਰ ਹੈ, ਤੂੰ ਹੱਸ ਖੇਡ, ਤੈਨੂੰ ਮੇਰੀ ਉਦਾਸੀ ਨਾਲ ਕੀ? ਤੇ ਬੱਚਾ ਕਹਿਣ ਲੱਗਾ, ਬਾਬਾ ਦੱਸ ਦੇ, ਦੱਸਣ ਵਿੱਚ ਕੀ ਹਰਜ ਹੈ? ਤੇ ਕਹਿੰਦੇ ਨੇ ਸਾਦੀ ਨੇ ਆਖਿਆ, ਬੇਟਾ ਕਿ ਮੇਰੇ ਖੀਸੇ ਵਿੱਚ ਕੇਵਲ ਇੱਕ ਟਕਾ ਹੈ ਤੇ ਮੈਂ ਵੀ ਭੁੱਖਾ ਹਾਂ, ਮੇਰਾ ਖੋਤਾ ਵੀ ਭੁੱਖਾ ਹੈ, ਮੇਰਾ ਮੁਰਗਾ ਵੀ ਭੁੱਖਾ ਹੈ, ਤੇ ਮੈਂ ਸੋਚ ਰਿਹਾ ਕਿ ਮੈਂ ਆਪ ਕੁਝ ਖਾਵਾਂ ਜਾਂ ਆਪਣੇ ਖੋਤੇ ਨੂੰ ਕੁਝ ਖਵਾਵਾਂ ਜਾਂ ਮੁਰਗੇ ਨੂੰ ਕੁਝ ਪਾਵਾਂ। ਕਹਿੰਦੇ ਨੇ ਉਹ ਬੱਚਾ ਕਹਿਣ ਲੱਗਾ, ਬਾਬਾ ਤੂੰ ਵੀ ਭੋਲਾ ਹੈ, ਤੂੰ ਇੱਕ ਮਤੀਰਾ ਖਰੀਦ ਲੈ, ਇੱਕ ਹਦਵਾਣਾ ਖਰੀਦ ਲੈ, ਜਿਹੜੇ ਛਿਲਕੇ ਨੇ ਉਹ ਖੋਤੇ ਨੂੰ ਪਾ ਦੇ, ਵਿਚਲਾ ਮਾਲ ਆਪ ਛਕ ਲੈ ਤੇ ਬੀਜ ਖੋਤੇ ਬੀਜ ਮੁਰਗੇ ਨੂੰ ਪਾ ਦੇ, ਇਸ ਤਰ੍ਹਾਂ ਤੁਹਾਡੀ ਤਿੰਨਾਂ ਦੀ ਸਮੱਸਿਆ ਦਾ ਸਮਾਧਾਨ ਹੋ ਜਾਏਗਾ। ਕਹਿੰਦੇ ਨੇ ਸਾਦੀ ਇੱਕਦਮ ਹੈਰਾਨ ਹੋ ਕੇ ਬੋਲਿਆ, ਵਾਹ ਬੱਚਿਆ, ਮੇਰੇ ਦਿਮਾਗ ਵਿੱਚ ਤੇ ਇਹ ਗੱਲ ਹੀ ਨਹੀਂ ਸੀ ਕਿ ਇੱਕ ਮਤੀਰਾ ਖਰੀਦਣ ਨਾਲ, ਇੱਕ ਹਦਵਾਣਾ ਖਰੀਦਣ ਨਾਲ ਸਾਡੀ ਤਿੰਨਾਂ ਦੀ ਸਮੱਸਿਆ ਦਾ ਸਮਾਧਾਨ ਹੋ ਜਾਏਗਾ। ਔਰ ਇਹ ਇਸ ਤਰ੍ਹਾਂ ਤਾਂ ਹੁੰਦਾ ਹੈ ਜਦੋਂ ਮਾਂ ਪਿਓ ਸੁਚੇਤ ਹੁੰਦੇ ਨੇ। ਜਿਨ੍ਹਾਂ ਦੇ ਮਾਂ ਪਿਓ ਸੁਚੇਤ ਹੁੰਦੇ ਨੇ, ਉਹਨਾਂ ਦੇ ਬੱਚੇ ਗੁਣਾਂ ਵਿੱਚ ਨਿਪੁੰਨ ਹੁੰਦੇ ਨੇ ਤੇ ਵੱਡੇ ਵੱਡੇ ਫਿਲਾਸਫਰਾਂ ਨੂੰ ਉਹ ਉਂਗਲ ਪਕੜ ਕੇ ਰਸਤਾ ਦਿਖਾ ਦਿੰਦੇ ਨੇ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹਨਾਂ ਨੇ ਆਪਣੀਆਂ ਪੰਜਾਬੀ ਵਾਰਾਂ ਦੇ ਅੰਦਰ ਇੱਕ ਪੌੜੀ ਦੇ ਵਿੱਚ ਇੱਕ ਬੱਚੇ ਦਾ ਜ਼ਿਕਰ ਕੀਤਾ ਹੈ। ਕਹਿੰਦੇ ਨੇ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਡੁੱਡੋ ਲਿੱਕਾ ਮਾਂ ਪੁੱਛੈ ਮਾਂ, ਸਵਾਣੀ ਹਾਂ ਕਿ ਸੁਰੀਤਾ, ਸਵਾਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਕਹਿਣ ਲੱਗਾ, ਫਿਰ ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਤੇ ਮਾਂ ਨੇ ਇਹ ਨਹੀਂ ਆਖਿਆ ਕਿ ਬੇਟਾ ਤੂੰ ਵੱਡਾ ਹੋ ਕੇ ਅਸਾਲਟ ਚੁੱਕ ਲਈਂ। ਉਹਨੇ ਆਖਿਆ, ਪਰਮੇਸ਼ਰ ਆਰਾਧੀਐ, ਜਿੱਦੂ ਹੋਈਐ ਪਤਿਤ ਪੁਨੀਤਾ, ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਨਾਰਦ ਮੁਨ ਉਪਦੇਸ਼ਿਆ ਨਾਮ ਨਿਧਾਨ, ਅਮਿਓ ਰਸ ਪੀਤਾ। ਪਿੱਛੋਂ ਰਾਜੇ ਸੱਦਿਆ, ਅਬ ਚੱਲ ਰਾਜ ਕਲੋ ਨਿਤ ਨੀਤਾ, ਹਾਰ ਚੱਲੇ ਗੁਰਮੁਖ ਜਗ ਜੀਤਾ। ਜਦੋਂ ਮਾਵਾਂ ਸੁਚੇਤ ਹੋਣਗੀਆਂ, ਜਦੋਂ ਪਿਤਾ ਸੁਚੇਤ ਹੋਏਗਾ, ਔਰ ਉਸ ਵੇਲੇ ਸਮਾਜ ਦੇ ਅੰਦਰ ਇਹੋ ਜਿਹੇ ਬੱਚੇ ਜਿਹੜੇ ਨੇ ਉਹ ਪੈਦਾ ਹੋ ਜਾਂਦੇ ਨੇ, ਜਿਹੜੇ ਸੰਸਾਰ ਦਾ ਮਾਰਗ ਦਰਸ਼ਨ ਕਰਦੇ ਨੇ। ਉਮਰ ਭਾਵੇਂ ਛੋਟੀ ਹੁੰਦੀ ਹੈ, ਉਹਨਾਂ ਦੇ ਅੰਦਰ ਜੋਤ ਵੱਡੀ ਉਤਰ ਆਉਂਦੀ ਹੈ। ਸੋ ਇਹ ਕਹਾਣੀ ਤੇ ਬਹੁਤ ਛੋਟੀ ਹੈ, ਪਰ ਇਹਦੇ ਵਿੱਚੋਂ ਸਿੱਖਿਆ ਜਿਹੜੀ ਹੈ ਉਹ ਬਹੁਤ ਮਹਾਨ ਮਿਲਦੀ ਹੈ ਕਿ ਅਕਲ ਦਾ ਸੰਬੰਧ ਉਮਰ ਨਾਲ ਨਹੀਂ ਹੁੰਦਾ, ਅਕਲ ਦਾ ਸੰਬੰਧ ਤੇ ਜੋਤ ਨਾਲ ਹੁੰਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਮੈਂ ਇੰਨੀਆਂ ਹੀ ਵਿਚਾਰਾਂ ਦੀ ਸਾਂਝ ਆਪ ਨਾਲ ਕਰਨੀ ਆ। ਕੱਲ੍ਹ ਫੇਰ ਅਗਲੀ ਵੀਡੀਓ ਦੇ ਵਿੱਚ ਆਪ ਨੂੰ ਮਿਲਾਂਗੇ ਔਰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।